ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਅ, ਜ਼ਿਲ੍ਹਾ ਤਰਨਤਾਰਨ ਦੇ ਨੇੜੇ ਅ, ਜੋ ਆਪਣਾ ਬੀਕੇਯੂ ਸਿੱਧੂਪੁਰ ਦਾ ਕੈਂਪ ਚੱਲ ਰਿਹਾ ਸਰਦਾਰ ਹਰੀਕੇ ਪੱਤਣ ਦੇ ਨੇੜੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਰਹਿਨੁਮਾਈ ਹੇਠ, ਤੇ ਅ, ਜਿੰਨਿਆਂ ਕੁ ਵੀ ਇੱਥੇ ਨੁਕਸਾਨ ਹੋਇਆ ਇਸ ਏਰੀਏ ਦਾ, ਚਲੋ ਅਸੀਂ ਆਪਣੇ ਲੁਧਿਆਣੇ ਜ਼ਿਲ੍ਹੇ ਵੱਲੋਂ ਪਿੰਡ ਹਲਵਾਰਾ ਵੱਲੋਂ ਤੇ ਉਹਨਾਂ ਦੇ ਅ, ਕੀ ਨਾਮ ਹੈ ਜੀ, ਸ਼ਾਮ ਸਿੰਘ, ਸਵਰਗਵਾਸੀ ਸ਼ਾਮ ਸਿੰਘ ਵੱਲੋਂ ਤਿੰਨ ਲੱਖ ਪੱਚੀ ਹਜ਼ਾਰ ਦੀ ਸੇਵਾ ਕਰੀ ਆ ਤੇ ਉਹਨਾਂ ਦੇ ਪਿੰਡੋਂ ਹੀ ਇੱਕ ਪੰਜ ਹਜ਼ਾਰ ਦਾ ਗੁਪਤਦਾਨ ਕੀਤਾ ਗਿਆ।
ਹਰੀ
ਤੇ ਇੱਧਰ ਸਾਡੇ ਇਕਾਈ ਪ੍ਰਧਾਨ ਹੈਗੇ ਨੇ ਆਪਣੇ ਪਿੰਡ ਗੁਰਪ੍ਰੀਤ ਸਿੰਘ ਪਿੰਡ ਕੈਲੇ ਤੋਂ, ਉਹਨਾਂ ਦੀ ਇਕਾਈ ਵੱਲੋਂ ਇੱਕ ਲੱਖ ਸੋਲਾਂ ਹਜ਼ਾਰ ਨੌ ਸੌ ਰੁਪਇਆ ਦੀ ਜਿਹੜੀ ਇਹ ਮਦਦ ਭੇਜੀ ਗਈ ਅੱਜ। ਤਾਂ ਅਸੀਂ ਉਹਨਾਂ ਵੀਰਾਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਡੁੱਬਦਿਆਂ ਨੂੰ ਡੁੱਬਦਿਆਂ ਦੀ ਬਾਂਹ ਫੜੀ ਆ ਤੇ ਤੇ ਮਦਦ ਕਰੀ ਆ। ਤੇ ਅ, ਬਹੁਤ ਸਾਰੀਆਂ ਜ਼ਮੀਨਾਂ ਇਦਾਂ ਪਈਆਂ ਨੇ, ਹਜੇ ਉਹ ਪੱਧਰ ਨਹੀਂ ਹੋਈਆਂ ਤੇ ਅ, ਪੱਧਰ ਕਰਕੇ ਉਹਨਾਂ ਦਾ ਟੀਚਾ ਮਿਥਿਆ ਵਾ ਤੇ ਉਹਦਾ ਪੱਧਰ ਕਰਕੇ ਅਸੀਂ ਕਣਕ ਬੀਜਣ ਦਾ ਟੀਚਾ ਮਿਥਿਆ ਹੋਇਆ। ਸਾਡੇ ਅ, ਲੁਧਿਆਣੇ ਜ਼ਿਲ੍ਹੇ ਤੋਂ ਪਹਿਲਾਂ ਵੀ ਇੱਕ ਹਜ਼ਾਰ ਕਿੱਲੇ ਦਾ ਬੀਜ ਔਰ ਰੇਹ ਦੀ ਖਾਦ ਦੀ ਮਦਦ ਕੀਤੀ ਗਈ ਸੀ। ਤਾਂ ਮੈਂ ਉਸ ਵੀਰ ਦਾ ਹਰੇਕ ਦਾ ਦਿਲੋਂ ਧੰਨਵਾਦ ਆ ਜਿਹਨੇ ਤਿਲ ਭਰ ਵੀ ਦਾਣੇ ਦੇ ਵਿੱਚ ਸਹਿਯੋਗ ਕੀਤਾ ਵਾ। ਤੇ ਬਾਕੀ ਸਾਡੇ ਅ, ਕਮੇਟੀ ਦੇ ਮੈਂਬਰ ਸਾਡੇ ਜ਼ਿਲ੍ਹਾ ਪ੍ਰਧਾਨ ਲਵਜੀਤ ਸਿੰਘ ਜੀ ਦੱਸ ਦੇਣਗੇ ਤੇ ਮੈਂ ਅ, ਕਹੂੰਗਾ ਵੀ ਅੱਜ ਦੀ ਪੇਮੈਂਟ ਸੀ ਉਹਨਾਂ ਨੂੰ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਹੜੀ ਇਹ ਹੜ੍ਹਾਂ ਦੀ ਮਾਰ ਹੇਠ ਆਏ ਇਲਾਕੇ ਨੇ, ਇਹਨਾਂ ਦਾ ਜੋ ਬੀਕੇਯੂ ਏਕਤਾ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕੰਮ ਆਰੰਭਿਆ ਗਿਆ ਇੱਥੇ ਜ਼ਮੀਨਾਂ ਪੱਧਰੀਆਂ ਕਰਕੇ ਬਿਜਾਈ ਕਰਨ ਦਾ, ਤਾਂ ਇਹ ਕੰਮ ਆ ਜਿਹੜਾ ਇਹ ਇਕੱਲੀ ਜਥੇਬੰਦੀ ਨਹੀਂ ਕਰ ਸਕਦੀ। ਜਥੇਬੰਦੀ ਨੇ ਜਿੱਥੇ ਜਿੱਥੇ ਆਪਦੀਆਂ ਡਿਊਟੀਆਂ ਨਿਭਾਈਆਂ, ਨਿਭਾਈ ਜਾਂਦੀ ਆ, ਜਿੱਥੋਂ ਫੰਡ ਇਕੱਠਾ ਕਰਨ ਨੂੰ ਕਿਹਾ ਕੀਤਾ, ਫੰਡ ਲਗਾਤਾਰ ਦੇ ਰਹੇ ਨੇ, ਲਗਾਤਾਰ ਇੱਥੇ ਮਦਦ ਪਹੁੰਚ ਰਹੀ ਆ, ਦੂਸਰੀਆਂ ਸਟੇਟਾਂ 'ਚੋਂ ਵੀ ਪਹੁੰਚ ਰਹੀ ਆ। ਅੱਜ ਸਵੇਰ ਹਰਿਆਣੇ ਦੇ ਕੁਝ ਕਿਸਾਨ ਆਏ ਜਿਹੜੇ ਉਹ ਸਾਨੂੰ ਕੰਮ ਕਰਦਿਆਂ ਦੇਖ ਕੇ ਫੰਡ ਦੇ ਕੇ ਗਏ ਨੇ। ਹੋਰ ਬਹੁਤ ਸਾਰੇ ਲੋਕ ਆ ਜਿਹੜੇ ਉਹ ਆਪੋ ਧਾਪੀ ਇੱਥੇ ਦੇਖ ਕੇ ਜਿਹੜਾ ਉਹ ਫੰਡ ਦਿੰਦੇ ਨੇ। ਸੋ ਇਹ ਸਾਰਿਆਂ ਨੂੰ ਸਾਨੂੰ ਚਾਹੀਦਾ ਕਿ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਨੂੰ ਸਮੇਂ ਦਾ ਹਾਣੀ ਬਣਾਇਆ ਜਾਵੇ। ਇਹ ਦੋ ਹਜ਼ਾਰ ਤੇਈ ਦੇ ਫਲੱਡ ਵਿੱਚ ਵੀ ਮਾਰੇ ਗਏ ਤੇ ਹੁਣ ਦੋ ਹਜ਼ਾਰ ਪੱਚੀ ਦੇ ਫਲੱਡ ਵਿੱਚ ਵੀ ਬਹੁਤ ਵੱਡੀ ਮਾਰ ਜਿਹੜੀ ਇਹਨਾਂ ਦੇ ਇਲਾਕਿਆਂ ਵਿੱਚ ਪਈ। ਵੀਰੋ, ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਸਮੇਂ ਦੇ ਹਾਣੀ ਬਣਾਈਏ। ਐਤਕੀ ਸਾਡਾ ਉਹ ਵੀ ਲਾਂਭਾ ਲੱਥਾ। ਅੱਗੇ ਆਪਾਂ ਕਹਿੰਦੇ ਸੀ ਵੀ ਪੰਜਾਬ ਨਾਲ ਕੋਈ ਨਹੀਂ ਖੜਦਾ, ਐਤਕੀ ਤਕਰੀਬਨ ਸਾਰੇ ਸੂਬੇ, ਰਾਜਸਥਾਨ ਹੋਇਆ, ਯੂਪੀ ਹੋਇਆ, ਮਹਾਰਾਸ਼ਟਰ ਹੋਇਆ, ਐਮਪੀ ਹੋਈ, ਹਰਿਆਣਾ, ਸਾਰੇ ਸੂਬਿਆਂ ਨੇ ਆ ਕੇ ਤਿਲ ਫੁੱਲ ਇੱਥੇ ਆਪਦਾ ਦਿੱਤਾ। ਸੋ ਸਾਰਿਆਂ ਨੂੰ ਚਾਹੀਦਾ ਕਿ ਆ ਕੇ ਇਹਨਾਂ ਵੀਰਾਂ ਦੀ ਬਾਂਹ ਫੜਨ, ਸਹਿਯੋਗ ਕੀਤਾ ਜਾਵੇ। ਜਿੱਥੇ ਬੀਕੇਯੂ ਏਕਤਾ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਕਾਕਾ ਸਿੰਘ ਕੋਰੜਾ ਦੀ ਰਹਿਨੁਮਾਈ ਹੇਠ ਕੰਮ ਕਰ ਰਹੀ ਹੈ, ਉੱਥੇ ਹੀ ਦੂਜੀਆਂ ਜਥੇਬੰਦੀਆਂ ਨੂੰ ਵੀ ਚਾਹੀਦਾ ਵੀ ਆ ਕੇ ਇਸ ਇਲਾਕਿਆਂ ਦੀ ਬਾਂਹ ਫੜੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।